ਫੋਟੋ ਬਾਅਦ ਚ ਖਿੱਚਦੇ।
ਕਾਫੀ ਦੂਰ ਪਹਾੜਾਂ ਤੇ ਪਹੁੰਚਿਆ। ਉਸਨੇ ਕੀ ਵੇਖਿਆ ਕਿ ਉੱਥੇ ਇੱਕ ਬੜਾ ਵੱਡਾ ਖਜ਼ਾਨਾ ਸੀ। ਹੁਣ ਉਹ ਖਜ਼ਾਨਾ ਜਿਹੜਾ ਇੰਨਾ ਵੱਡਾ ਸੀ, ਉਹ ਲੈ ਕੇ ਨਹੀਂ ਸੀ ਆ ਸਕਦਾ। ਤੇ ਉਸਨੇ ਕੀ ਕੀਤਾ, ਉਹ ਜਿਹੜਾ ਖਜ਼ਾਨਾ ਸੀ ਉਹਦਾ ਇੱਕ ਨਕਸ਼ਾ ਤਿਆਰ ਕਰ ਲਿਆ ਕਿ ਕਿੱਥੇ ਆ, ਉਹਦੇ ਰਸਤਾ ਜਿਹੜਾ ਕਿੱਧਰ ਨੂੰ ਜਾਂਦਾ। ਤੇ ਉਹ ਲਿਆ ਕੇ ਉਸਨੇ ਆਪਣੇ ਇਲਾਕੇ ਵਿੱਚ ਆਪਣੇ ਪਿੰਡ ਵਾਲਿਆਂ ਨੂੰ ਦੇ ਦਿੱਤਾ ਕਿ ਇਸ ਜਗ੍ਹਾ ਤੇ ਇੱਕ ਬੜਾ ਵੱਡਾ ਖਜ਼ਾਨਾ ਹੈ ਕਿ ਤੁਸੀਂ ਉਹ ਲਿਆ ਸਕਦੇ ਜੇ ਤੇ ਆਪਣਾ ਜਿਹੜਾ ਵਾ ਪਿੰਡ ਆ ਅਮੀਰ ਹੋ ਸਕਦਾ। ਕਹਿੰਦੇ ਨੇ ਉਹ ਨਕਸ਼ਾ ਬਣਾ ਕੇ ਦੇ ਗਿਆ ਤੇ ਉਹ ਫੇਰ ਖੋਜ ਕਰਨ ਵਾਸਤੇ ਚਲੇ ਗਿਆ। ਜਦੋਂ ਉਹ ਕਾਫੀ ਚਿਰ ਬਾਅਦ ਵਾਪਸ ਆਇਆ, ਉਸਨੇ ਕੀ ਵੇਖਿਆ ਕਿ ਉਹ ਹਾਲਾਤ ਬਿਲਕੁਲ ਉਸੇ ਤਰ੍ਹਾਂ ਦੇ, ਕੋਈ ਫਰਕ ਨਹੀਂ ਪਿਆ, ਕੋਈ ਅਮੀਰ ਨਹੀਂ ਹੋਇਆ, ਪਿੰਡ ਵਿੱਚ ਕੋਈ ਚੰਗਾ ਕਾਰਜ ਕੋਈ ਵਧੀਆ ਨਹੀਂ ਬਣਿਆ, ਕੋਈ ਸੜਕਾਂ ਨਹੀਂ ਬਣੀਆਂ। ਤੇ ਕੀ ਹੋਇਆ, ਕਹਿੰਦੇ ਨੇ ਕਿ ਉਸਨੇ ਜਦੋਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਜਿਹੜਾ ਮੈਂ ਤੁਹਾਨੂੰ ਨਕਸ਼ਾ ਇੱਕ ਦੇ ਕੇ ਗਿਆ ਸਾਂ ਖਜ਼ਾਨੇ ਦਾ, ਤੇ ਉਹਨਾਂ ਨੇ ਕਿਹਾ ਕਿ ਅਸੀਂ ਉਸ ਖਜ਼ਾਨੇ ਨੂੰ, ਉਹ ਜਿਹੜਾ ਨਕਸ਼ਾ ਤੁਸੀਂ ਦੇ ਕੇ ਗਏ ਜੇ, ਅਸੀਂ ਘਰ ਘਰ ਵਿੱਚ ਵੰਡ ਦਿੱਤਾ ਵਾ ਤੇ ਸਾਰੇ ਉਹਨਾਂ ਦੀ ਪੂਜਾ ਕਰਦੇ ਆ, ਉਸ ਨੂੰ ਸਵੇਰੇ ਉੱਠ ਕੇ ਉਹ ਨਕਸ਼ੇ ਨੂੰ ਮੱਥਾ ਟੇਕਦੇ ਆ। ਤੇ ਉਹ ਬੜਾ ਹੈਰਾਨ ਹੋਇਆ ਕਿ ਮੈਂ ਤੇ ਤੁਹਾਨੂੰ ਇਸ ਕਰਕੇ ਨਕਸ਼ਾ ਦੇ ਕੇ ਗਿਆ ਸਾਂ ਕਿ ਤੁਸੀਂ ਉਸ ਨਕਸ਼ੇ ਦੇ ਰਸਤੇ ਜਾ ਕੇ ਉਹ ਖਜ਼ਾਨਾ ਲੈ ਕੇ ਆਓ ਤੇ ਇੱਥੇ ਆ ਕੇ ਤੁਸੀਂ ਫਿਰ ਅਮੀਰ ਹੋ ਜਾਵੋ। ਇਹ ਕਹਿੰਦੇ ਨੇ ਕਿ ਇਸੇ ਤਰ੍ਹਾਂ ਹੀ ਜੇਕਰ ਇਹ ਜਿਹੜੀ ਕਹਾਣੀ ਹੈ, ਇਹ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇਹ ਗੁਰਬਾਣੀ ਦਾ ਜਿਹੜਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਜਿਹੜਾ ਦਿੱਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਨਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਖਜ਼ਾਨਾ ਸਾਨੂੰ ਦਿੱਤਾ ਸੀ, ਤੇ ਅੱਜ ਅਸੀਂ ਵੀ ਕੀ ਕਰਦੇ ਆ, ਅਸੀਂ ਗੁਰਦੁਆਰੇ ਜਾਂਦੇ ਆ, ਬਸ ਮੱਥਾ ਟੇਕਿਆ, ਪ੍ਰਸ਼ਾਦ ਲਿਆ ਤੇ ਘਰ ਨੂੰ ਆ ਗਏ। ਅਸੀਂ ਇਹ ਨਹੀਂ ਵੇਖਦੇ ਕਿ ਬਾਬਾ ਜੀ ਜਿਹੜਾ ਪਾਠ ਕਰ ਰਹੇ ਆ ਉਹਦਾ ਕੀ ਮਤਲਬ ਆ। ਇਸ ਕਰਕੇ ਗੁਰੂ ਸਾਹਿਬਾਂ ਨੇ ਵੀ ਸਾਨੂੰ ਇਹ ਖਜ਼ਾਨਾ ਦਿੱਤਾ ਵਾ, ਅਸੀਂ ਇਹ ਖਜ਼ਾਨੇ ਨੂੰ ਪੜ੍ਹਿਆ ਕਰੀਏ। ਇਹਦੇ ਵਿੱਚੋਂ ਜਿਹੜੇ ਮੱਤ ਵਿੱਚ ਰਤਨ ਜਵਾਹਰ ਮਾਣਕ ਜਿਹੜੇ ਗੁਰੂ ਸਾਹਿਬਾਂ ਨੇ ਇਹਦੇ ਵਿੱਚ ਜਿਹੜੇ ਆ ਦਰਜ ਕੀਤੇ ਆ।
ਆ ਰਹੇ ਹਾਂ ਸਦਕਾ ਮੈਂ ਪ੍ਰਧਾਨ ਹੋਰਾਂ ਦੇ ਬੜੇ ਵਧੀਆ ਆਂਦਾ ਰੀਡ ਕਰਦੇ ਆ, ਪੇਪਰ ਹੁੰਦੇ ਆ, ਰਿਜ਼ਲਟ ਵਧੀਆ ਆਉਂਦਾ, ਹਰ ਸਾਲ ਸਾਨੂੰ ਬੜਾ ਸਹਿਯੋਗ ਦਿੰਦੇ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।